ਛੱਤੀ ਸਾਲ ਹੋ ਗਏ ਸਾਡੀ ਮੈਰਿਜ ਨੂੰ, ਕਦੇ ਹਾੜੀ ਵਿੱਚ ਕਦੇ ਸਾਉਣੀ ਵੇ। ਛੱਤੀ ਸਾਲ ਹੋ ਗਏ ਸਾਡੀ ਮੈਰਿਜ ਨੂੰ, ਕਦੇ ਹਾੜੀ ਵਿੱਚ ਕਦੇ ਸਾਉਣੀ ਵੇ। ਤੇਰਾ ਅਗਲਾ ਸਾਲ ਕਦੇ ਆਇਆ ਨਾ, ਢਾਈ ਦਿਨ ਦੀ ਜਿੰਦ ਪਰਾਉਣੀ ਵੇ। ਤੇਰਾ ਅਗਲਾ ਸਾਲ ਕਦੇ ਆਇਆ ਨਾ, ਢਾਈ ਦਿਨ ਦੀ ਜਿੰਦ ਪਰਾਉਣੀ ਵੇ। ਨੱਚਣਗੇ ਮੋਰ ਬਨੇਰੇ ਤੇ, ਨੱਚਣਗੇ ਮੋਰ ਬਨੇਰੇ ਤੇ, ਕਦੇ ਹੰਸ ਬੋਲੀਆਂ ਪਾਵਣਗੇ। ਦਸ ਢੋਲਾ ਮੋਦੀ ਵਾਂਗੂ ਵੇ, ਸਾਡੇ ਅੱਛੇ ਦਿਨ ਕਦੇ ਆਵਣਗੇ। ਦਸ ਢੋਲਾ ਮੋਦੀ ਵਾਂਗੂ ਵੇ, ਸਾਡੇ ਅੱਛੇ ਦਿਨ ਕਦ ਆਵਣਗੇ। ਬੱਚੇ ਜਵਾਨ ਹੋ ਚੁੱਕੇ, ਬੱਚੇ ਜਵਾਨ ਹੋ ਚੁੱਕੇ, ਮੈਨੂੰ ਹਾਲੇ ਨਾ ਜੁੜੇ ਕੰਗਣ ਵੇ। ਲੋਕੀ ਤਾਂ ਚੀਜ਼ਾਂ ਲੈ ਦਿੰਦੇ ਵੇ, ਲੋਕੀ ਤਾਂ ਚੀਜ਼ਾਂ ਲੈ ਦਿੰਦੇ ਤੀਵੀਂ ਦੇ ਪਹਿਲਾਂ ਮੰਗਣ ਤੋਂ। ਲੋਕੀ ਤਾਂ ਚੀਜ਼ਾਂ ਲੈ ਦਿੰਦੇ ਤੀਵੀਂ ਦੇ ਪਹਿਲਾਂ ਮੰਗਣ ਤੋਂ। ਕਦੋਂ ਬੱਚੇ ਸਾਡੇ ਢੋਲਾ ਵੇ, ਕਦੋਂ ਬੱਚੇ ਸਾਡੇ ਢੋਲਾ ਵੇ, ਦਸ ਵਰਲਡ ਟੂਰ ਤੇ ਜਾਵਣਗੇ ਵੇ, ਦਸ ਵਰਲਡ ਟੂਰ ਤੇ ਜਾਵਣਗੇ। ਦਸ ਢੋਲਾ ਮੋਦੀ ਵਾਂਗਰ ਵੇ ਸਾਡੇ।